ਪਟਿਆਲਾ ਦੇ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਪੁਜਾਰੀ ਨੂੰ ਬਿਨਾਂ ਨੋਟਿਸ ਤੋਂ ਨੌਕਰੀਓਂ ਬਾਹਰ ਕਰਨ ਅਤੇ ਤਨਖਾਹ ਨਾ ਦੇਣ ਦੇ ਚਲਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੀ ਤਨਖਾਹ ਸਟਾਪ ਕਰ ਦਿੱਤੀ ਗਈ ਅਤੇ ਪੁਜਾਰੀ ਨੂੰ ਦੁਬਾਰਾ ਨੌਕਰੀ ਉੱਪਰ ਬਹਾਲ ਕਰਨ ਦੇ ਹੁਕਮ ਸੁਣਾਏ ਗਏ ਨੇ। ਇਹ ਇਤਿਹਾਸਕ ਫੈਸਲਾ ਹੁਣ ਤੱਕ ਦਾ ਪਹਿਲਾ ਫੈਸਲਾ ਹੋਏਗਾ, ਜਿਸ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਇਸ ਸਾਰੇ ਮਾਮਲੇ ਨੂੰ ਵੇਖਣ ਵਾਲੇ ਐਡਵੋਕੇਟ ਰੂਬਲ ਗਰਗ ਜੀ ਹੋਰਾਂ ਕੋਲੋਂ, ਕੀ ਸੀ ਪੂਰਾ ਮਾਮਲਾ ਤੇ ਕਿਸ ਤਰ੍ਹਾਂ ਮਾਨਯੋਗ ਹਾਈ ਕੋਰਟ ਵੱਲੋਂ ਇਹ ਫੈਸਲਾ ਲਿਆ ਗਿਆ।
ਨਮਸਕਾਰ ਐਡਵੋਕੇਟ ਸਾਹਿਬ, ਮੈਂ ਤੁਹਾਡੀ ਨਾ ਕਾਲ ਰਿਕਾਰਡ ਕਰਨ ਲੱਗਿਆ ਹੈਗਾ। ਇੱਕ ਤੁਹਾਡੇ ਕੋਲ ਕੇਸ ਆਇਆ ਸੀਗਾ ਕਾਲੀ ਮਾਤਾ ਮੰਦਿਰ ਦੇ ਪੁਜਾਰੀ ਸੂਰਬੀਰ ਸਿੰਘ ਜੀ ਦਾ। ਇਹ ਕੀ ਕੇਸ ਸੀਗਾ ਤੇ ਇਹਦੇ ਉੱਪਰ ਮਾਨਯੋਗ ਅਦਾਲਤ ਵੱਲੋਂ ਕੀ ਆਦੇਸ਼ ਜਾਰੀ ਹੋਏ ਹੈਗੇ ਨੇ?
ਹਾਂਜੀ ਸਰ। ਸਰ, ਇਹ ਨਾ ਦੋ ਕੇਸਿਸ ਹੈਗੇ ਆ।
ਜੀ।
ਪਹਿਲਾਂ ਅਸੀਂ ਰਿਟ ਪਾਈ ਸੀਗੀ।
ਜੀ।
ਬੇਸਿਕਲੀ ਸ਼ੂਰਵੀਰ ਜੀ ਜਿਹੜੇ ਹੈਗੇ ਆ, ਉਹ 29 ਸਾਲ ਤੋਂ, 29 ਇਅਰਸ ਤੋਂ ਮਾਤਾ ਦੇ ਮੰਦਿਰ 'ਚ ਕੰਮ ਕਰ ਰਹੇ ਹੈਗੇ ਆ, ਸਰਵਿਸ ਕਰ ਰਹੇ, ਸੇਵਾ ਕਰ ਰਹੇ ਆ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਉਹਨਾਂ ਦਾ ਕੋਈ ਡਿਸਪਿਊਟ ਹੋਇਆ, ਡਿਸਪਿਊਟ ਉਦੋਂ ਵੀ ਨਹੀਂ ਹੋਇਆ, ਮਤਲਬ ਬੈਕ ਇਨ ਦਾ ਡੇ, ਪਰ ਉਹਨਾਂ ਨੂੰ ਨਾ ਆਰਬਿਟਰੇਰਲੀ ਕੱਢਤਾ ਸੀਗਾ।
ਜੀ। ਜੀ।
ਤੇ ਉਹ ਜਦੋਂ ਆਰਬਿਟਰੇਰਲੀ ਉਹਨਾਂ ਨੂੰ ਕੱਢਤਾ ਸੀਗਾ ਤਾਂ ਉਹਨਾਂ ਨੇ ਅਪੀਲ ਪਾਈ ਕਮਿਸ਼ਨਰ ਸਾਹਿਬ ਕੋਲੇ, ਕਮਿਸ਼ਨਰ ਸਾਹਿਬ ਨੇ ਆਰਡਰ ਸਟੇ ਕਰਤਾ ਸੀਗਾ।
ਜੀ। ਜੀ।
ਤੇ ਗੱਲ ਹੈਗੀ ਹੈ 1997 ਦੀ।
1997।
ਹਾਂਜੀ।
ਜੀ।
ਤੇ ਉਸ ਤੋਂ ਬਾਅਦ ਜੀ ਉਹ ਆਰਡਰ ਦੇ ਕੋਈ ਆਤਾ ਪਤਾ ਨਹੀਂ ਹੋਇਆ। ਹੁਣ ਉਹਨਾਂ ਦੀ 29 ਸਾਲ ਦੀ ਸਰਵਿਸ ਹੋ ਗਈ।
ਜੀ।
ਤੇ DC Patiala ਨੇ ਜੀ 1 ਜਨਵਰੀ ਤੋਂ ਇਹਨਾਂ ਦੀ ਤਨਖਾਹ ਰੋਕ ਲਈ 2025 ਤੋਂ।
ਇਨ ਬਿਟਵੀਨ ਸਟੇ ਹੋਣ ਤੇ ਉਹਨਾਂ ਦੀ ਜਿਹੜੀ ਪੇ ਆ ਉਹਨਾਂ ਨੂੰ ਮਿਲਦੀ ਰਹੀ।
ਉਹ ਸਰਵਿਸ ਕਰਦੇ ਰਹੇ ਜੀ, 97 ਦੇ ਵਿੱਚ ਉਹ ਇੱਕ ਆਰਡਰ ਸਟੇ ਹੋ ਗਿਆ ਉਹਨਾਂ ਦਾ।
ਜੀ। ਜੀ। ਜੀ।
ਉਸ ਤੋਂ ਬਾਅਦ ਉਹ ਸਰਵਿਸ ਕਰਦੇ ਰਹੇ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਐਲੀਗੇਸ਼ਨ ਨਹੀਂ ਸੀਗੇ, ਬੜੇ ਕਲੀਨ ਛਵੀ ਦੇ ਬੰਦੇ ਹੈਗੇ ਆ।
ਜੀ। ਜੀ।
ਤੇ 29 ਸਾਲ ਸਰਵਿਸ ਕਰਨ ਤੋਂ ਬਾਅਦ 1 ਜਨਵਰੀ 2025 ਨੂੰ DC Patiala ਨੇ ਜੀ ਸ਼ੂਰਵੀਰ ਜੀ ਦੀ ਤਨਖਾਹ ਰੋਕ ਲਈ।
ਜੀ।
ਤੇ ਇਹਨਾਂ ਨੇ ਰਿਪਰੈਜ਼ੈਂਟੇਸ਼ਨ ਵੀ ਦਿੱਤੀਆਂ ਕਿ ਜੀ ਸਾਨੂੰ ਦੱਸਿਆ ਜਾਵੇ ਸਾਡੀ ਤਨਖਾਹ ਕਿਉਂ ਰੋਕੀ ਹੈਗੀ ਹੈ।
ਜੀ, ਕਾਰਨ ਕੁਛ ਲੱਗਾ ਪਤਾ ਜੀ?
ਪਰ ਕੋਈ ਕਾਰਨ ਨਹੀਂ ਪਤਾ ਲੱਗਾ ਜੀ।
ਜੀ।
ਬਾਅਦ 'ਚ ਇਹਨਾਂ ਨੇ ਜਿਹੜੀ 1997 ਦੀ ਇੱਕ ਪਟੀਸ਼ਨ ਜਿਹੜੀ ਸੀਗੀ, ਜਿਸ 'ਚ ਸਟੇ ਹੋਈ ਸੀਗੀ, ਉਹਦਾ ਹਵਾਲਾ ਦੇ ਕੇ 1 ਅਪ੍ਰੈਲ 2025 ਨੂੰ ਸ਼ੂਰਵੀਰ ਜੀ ਨੂੰ ਨੌਕਰੀ ਤੋਂ ਕੱਢਤਾ, ਬਿਨਾਂ ਕੋਈ ਸ਼ੋਅ ਕਾਜ਼ ਨੋਟਿਸ ਦਿੱਤੇ, ਬਿਨਾਂ ਕੋਈ ਗੱਲ ਸੁਣੇ, ਬਿਨਾਂ ਕੋਈ ਸਿਸਟਮ ਬਣਾਏ।
ਜੀ। ਜੀ। ਇਹ ਕੀ ਪ੍ਰੋਵੀਜ਼ਨ ਹੈਗਾ ਵੀ ਕਿਸੇ ਨੂੰ ਵੀ ਤੁਸੀਂ ਇੱਕਦਮ ਇਸ ਤਰ੍ਹਾਂ ਕੱਢ ਸਕਦੇ ਹੋ?
ਸਰ, DC Patiala ਨੇ ਨਾ ਕੁਝ ਰੂਲਸ ਸੀਗੇ ਜਿਹੜੇ ਬਣਾਏ ਗਏ ਸੀ ਜਦੋਂ ਪੈਪਸੂ ਸਟੇਟ ਪੰਜਾਬ ਸਟੇਟ ਦੇ ਵਿੱਚ ਮਰਜ ਹੋਈ ਹੈ।
ਜੀ ਜੀ ਜੀ
ਤਾਂ ਉਦੋਂ ਕੁਝ ਰੂਲਸ ਬਣੇ ਸੀਗੇ।
ਜੀ।
DC Patiala ਨੇ ਜੀ ਉਹ ਰੂਲਸ ਵੀ ਆਰਬਿਟਰੇਰੀਲੀ ਚੇਂਜ ਕਰ ਲਏ।
ਜੀ।
ਜਿਹੜੀਆਂ ਅਪੀਲ ਦੀਆਂ ਪਾਵਰਸ DC ਦੇ ਆਰਡਰ ਦੇ ਖਿਲਾਫ ਕਮਿਸ਼ਨਰ ਨੂੰ ਸੀਗੀਆਂ, ਕਮਿਸ਼ਨਰ ਦੇ ਆਰਡਰ ਦੇ ਖਿਲਾਫ ਫਾਈਨੈਂਸ਼ੀਅਲ ਕਮਿਸ਼ਨਰ ਨੂੰ ਸੀਗੀਆਂ, ਉਹ ਸਾਰੀਆਂ ਪਾਵਰਸ ਜਿਹੜੀਆਂ ਰੱਦ ਕਰਕੇ ਉਹ ਸਾਰੀਆਂ ਪਾਵਰ DC ਨੇ ਆਪਣੇ ਆਪ ਨੂੰ ਹੀ ਦੇ ਦਿੱਤੀਆਂ 2002 ਦੇ ਵਿੱਚ, 2020 ਦੇ ਵਿੱਚ, 2020 ਦੇ ਵਿੱਚ, ਸੌਰੀ, 2020 ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪਾਵਰ ਇਹਨਾਂ ਨੇ ਸਾਰੀਆਂ ਆਪਣੇ ਆਪ ਨੂੰ ਹੀ ਦੇ ਲਈਆਂ। ਹੁਣ ਪ੍ਰੋਬਲਮ ਇਹ ਸੀਗੀ ਜੀ ਕਿ DC ਨੇ ਸਾਨੂੰ 1/4/2025 ਨੂੰ ਕੱਢਤਾ।
ਜੀ।
ਉਸ ਤੋਂ ਬਾਅਦ ਹੁਣ ਉਹ ਆਰਡਰ ਦੀ ਅਪੀਲ ਕਿੱਥੇ ਕਰੋਗੇ? ਉਸ ਦੀ ਅਪੀਲ ਵੀ DC ਕੋਲ ਹੀ ਸੀਗੀ।
ਠੀਕ ਹੈ ਜੀ।
ਤੇ ਅਸੀਂ ਕਮਿਸ਼ਨਰ ਨੂੰ ਲਿਖਿਆ, ਕਮਿਸ਼ਨਰ ਨੇ ਸਾਡੀ ਲੈਟਰ ਲੈਣ ਤੋਂ ਮਨਾ ਕਰਤਾ। ਅਸੀਂ FCR ਨੂੰ ਲਿਖਿਆ, ਉਹਨਾਂ ਨੇ ਸਾਡੀ ਚਿੱਠੀ ਲੈਣ ਤੋਂ ਮਨਾ ਕਰਤਾ, ਸਾਡੀ ਅਪੀਲ ਲੈਣ ਤੋਂ ਮਨਾ ਕਰਤਾ।
ਜੀ।
ਫਿਰ ਸਾਨੂੰ ਹਾਰ ਕੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਹਾਈ ਕੋਰਟ ਨੇ ਨੂੰ ਜਦੋਂ ਅਸੀਂ ਰੂਲਸ ਦਿਖਾਏ ਕਿ ਜੀ ਸਾਨੂੰ ਪਹਿਲੀ ਗੱਲ ਤਾਂ ਆਰਬਿਟਰੇਰੀਲੀ ਕੱਢਤਾ ਹੈਗਾ, ਕੋਈ ਸਾਡੀ ਗੱਲ ਨਹੀਂ ਸੁਣੀ, ਕੋਈ ਸਾਡੇ ਤੇ ਐਲੀਗੇਸ਼ਨ ਨਹੀਂ ਹੈਗਾ, ਪਰ ਸਾਨੂੰ ਕੱਢਤਾ ਹੈਗਾ।
ਜੀ।
ਦੂਜੀ ਗੱਲ, DC ਨੇ ਅਪੀਲ ਦੀ ਪਾਵਰ ਵੀ ਆਪਣੇ ਕੋਲ ਹੀ ਰੱਖੀ ਹੋਈ ਹੈ। DC ਦਾ ਆਰਡਰ ਅਸੀਂ ਕਿਤੇ ਹੋਰ ਜਾ ਕੇ ਅਪੀਲ ਹੀ ਨਹੀਂ ਕਰ ਸਕਦੇ।
ਠੀਕ ਹੈ ਜੀ।
ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਹਾਈ ਕੋਰਟ ਨੇ ਜਿਹੜਾ ਆਰਡਰ ਸੀਗਾ ਉਹ ਪਾਸ ਕੀਤਾ,
ਜੀ।
ਜਿਹੜਾ ਕਿ ਫਰਸਟ ਆਰਡਰ ਹੈਗਾ ਜੀ।
ਉਹਦੇ 'ਚ ਕੀ ਸੀ ਫਸਟ ਆਰਡਰ ਦੇ ਵਿੱਚ ਜੀ?
ਜਿਹੜਾ ਫਰਸਟ ਆਰਡਰ ਹੈਗਾ ਸਰ, ਉਹਦੇ ਵਿੱਚ ਜੱਜ ਸਾਹਿਬ ਨੇ, ਜਿਹੜੇ ਜੱਜ ਸਾਹਿਬ ਹੈਗੇ ਕੁਲਦੀਪ ਤਿਵਾਰੀ ਜੀ, ਹਾਈ ਕੋਰਟ ਦੇ ਜੱਜ ਸਾਹਿਬ, ਉਹਨਾਂ ਨੇ ਇਹੀ ਆਰਡਰ ਕੀਤਾ ਕਿ ਜਿਹੜਾ ਆਰਡਰ DC ਨੇ ਕੀਤਾ ਹੈਗਾ, ਉਹਦੀ ਅਪੀਲ DC ਕਿਵੇਂ ਸੁਣ ਸਕਦਾ?
ਜੀ। ਜੀ। ਜੀ।
ਉਸ ਆਰਡਰ ਦੀ ਸੁਣਵਾਈ ਕੋਈ ਸੀਨੀਅਰ ਅਫਸਰ ਕਰੂਗਾ ਨਾ, DC ਖੁਦ ਤਾਂ ਕਰ ਨਹੀਂ ਸਕਦਾ।
ਬਿਲਕੁਲ ਜੀ।
ਇਹੀ ਗਰਾਊਂਡ ਦੇ ਉੱਤੇ ਕਿ ਜਿਹੜਾ ਪੰਡਿਤ ਜੀ ਨੂੰ ਆਰਬਿਟਰੇਰੀਲੀ ਕੱਢਿਆ ਗਿਆ, ਪਲੱਸ ਇਸ ਆਰਡਰ ਦੀ ਜਿਹੜੀ ਅਪੀਲ ਹੈਗੀ ਹੈ ਉਹ DC ਖੁਦ ਨਹੀਂ ਸੁਣ ਸਕਦਾ, ਇਸ ਗਰਾਊਂਡ ਤੇ ਹਾਈ ਕੋਰਟ ਨੇ ਆਰਡਰ ਸਟੇ ਕਰਤਾ, ਜਿਹੜਾ ਡਿਸਮਿਸਲ ਆਰਡਰ ਸੀ ਉਹਨੂੰ ਸਟੇ ਕਰਤਾ ਸੀ।
ਜੀ, ਦੁਬਾਰਾ ਸਟੇ ਹੋ ਗਈ।
ਹਾਂਜੀ, ਉਹ ਸਟੇ ਹੋ ਗਿਆ ਸੀਗਾ ਆਰਡਰ।
ਠੀਕ ਹੈ ਜੀ।
ਤੇ ਇਹਦੀ 1/9/2025 ਤਰੀਕ ਪਈ ਹੋਈ ਹੈ ਇਹਦੇ ਵਿੱਚ ਅਗਲੀ।
ਠੀਕ ਹੈ ਜੀ।
ਹੁਣ ਇਹ ਆਰਡਰ ਜਦੋਂ ਅਸੀਂ ਲੈ ਕੇ ਗਏ ਜੀ DC Patiala ਕੋਲੇ, ਤਾਂ DC Patiala ਨੇ ਕੋਈ ਚੰਗਾ ਬਿਹੇਵ ਨਹੀਂ ਕੀਤਾ ਪੰਡਿਤ ਜੀ ਨਾਲ।
ਨਹੀਂ, ਆਰਡਰ ਪੰਡਤ ਜੀ ਦੇ ਆਪਣੇ ਸੀਗੇ ਜਾਂ ਮਾਨਯੋਗ ਹਾਈ ਕੋਰਟ ਵੱਲੋਂ ਆਏ ਹੋਏ ਸੀਗੇ?
ਸਰ, ਆਰਡਰ ਮਾਨਯੋਗ ਹਾਈ ਕੋਰਟ ਵੱਲੋਂ ਆਏ ਹੋਏ ਸੀਗੇ, ਪਰ ਹਾਈ ਕੋਰਟ ਤੋਂ ਬਾਅਦ ਇੱਕ ਪ੍ਰੋਸੀਜਰ ਹੁੰਦਾ ਜਿਸ ਤੁਹਾਨੂੰ ਜੁਆਇਨਿੰਗ ਰਿਪੋਰਟ ਦੇਣੀ ਪੈਂਦੀ ਹੈ DC ਕੋਲੇ ਜਾ ਕੇ।
ਫਿਰ? ਬਿਲਕੁਲ ਜੀ।
ਤਾਂ ਜਿਹੜੇ ਪੰਡਿਤ ਜੀ ਹੈਗੇ ਸ਼ੂਰਬੀਰ ਜੀ, ਇਹਨਾਂ ਨੇ ਜੁਆਇਨਿੰਗ ਰਿਪੋਰਟ ਲੈ ਕੇ ਗਏ 5/5/2025 ਨੂੰ DC Patiala ਕੋਲੇ, ਹਾਈ ਕੋਰਟ ਦਾ ਸਰਟੀਫਾਈਡ ਆਰਡਰ ਨਾਲ ਲਗਾਇਆ। ਪਰ DC ਨੇ ਉਹ ਆਰਡਰ ਲੈ ਕੇ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਰਿਸਪਾਂਸ ਨਹੀਂ ਦਿੱਤਾ, ਰੈਦਰ ਬੇਇੱਜ਼ਤੀ ਕੀਤੀ ਪੰਡਿਤ ਜੀ ਦੀ।
ਪਰ ਇੱਕ IPS IAS officer ਹੈਗੇ ਨੇ, ਜੇਕਰ ਉਹਨਾਂ ਦਾ ਇਹੋ ਜਿਹਾ ਵਿਹਾਰ ਹੈਗਾ ਜਿਵੇਂ ਤੁਸੀਂ ਬਲੇਮ ਪੰਡਤ ਜੀ ਵੱਲੋਂ ਕੀਤਾ ਗਿਆ ਹੈਗਾ, ਫਿਰ ਤਾਂ ਪੂਰਾ ਪਟਿਆਲਾ ਸਿਟੀ ਦਾ ਕੋਈ ਸਿਟੀਜ਼ਨ ਉਹਨਾਂ ਕੋਲ ਨਹੀਂ ਜਾਏਗਾ।
ਸਰ, ਇਹੀ ਤਾਂ that is a big problem, ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ DC Patiala has to be approachable, ਤੇ ਉਹ ਗੱਲ ਹੀ ਨਹੀਂ ਸੁਣ ਕੇ ਰਾਜ਼ੀ, ਰੈਦਰ ਬੇਇੱਜ਼ਤੀਆਂ ਕਰਦੇ ਆ ਆਫਿਸ ਤੋਂ। ਮੈਨੂੰ ਹੁਣੇ ਕਿਸੇ ਹੋਰ ਆਫਿਸਰ ਦਾ ਵੀ ਫੋਨ ਆਇਆ, ਉਹਨਾਂ ਨੇ ਵੀ ਮੈਨੂੰ ਇਹੀ ਫੀਡਬੈਕ ਦਿੱਤਾ ਮੈਡਮ ਬਾਰੇ, ਜਦਕਿ ਮੈਂ ਮੈਡਮ ਦੇ ਬਿਹੇਵੀਅਰ ਬਾਰੇ ਕਮੈਂਟ ਨਹੀਂ ਕਰਨਾ ਚਾਹੂੰਗਾ, ਪਰ ਪੰਡਿਤ ਜੀ ਦੇ ਨਾਲ ਬਹੁਤ ਬੇਇੱਜ਼ਤੀ ਵਾਲਾ, ਬਹੁਤ ਹੀ ਜ਼ਿਆਦਾ ਬੇਇੱਜ਼ਤੀ ਵਾਲਾ ਜਿਹੜਾ ਬਿਹੇਵੀਅਰ ਸੀਗਾ ਉਹ ਹੋਇਆ ਉੱਥੇ ਆਫਿਸ ਮੈਡਮ ਦੇ ਸਾਹਮਣੇ।
ਜੀ।
ਫਾਈਨਲੀ ਅਸੀਂ ਹਾਈ ਕੋਰਟ ਦੇ ਵਿੱਚ ਦਰਖਾਸਤ ਲਾਈ ਜੀ ਕੰਟੈਂਪਟ ਦੀ ਕਿ ਜੀ ਹਾਈ ਕੋਰਟ ਨੇ ਆਰਡਰ ਕਰਤਾ ਹੈਗਾ ਸਟੇ ਦਾ, ਤੇ ਨਾ ਤਾਂ ਸਾਡੀ ਸੈਲਰੀ ਰਿਲੀਜ਼ ਕਰ ਰਹੇ ਹੈਗੇ ਆ ਤੇ ਨਾ ਹੀ ਸਾਨੂੰ ਦੁਬਾਰਾ ਮੰਦਰ ਦੇ ਵਿੱਚ ਬਿਠਾ ਰਹੇ ਹੈਗੇ ਆ, ਸਾਡੀ ਹਾਜ਼ਰੀਆਂ ਨਹੀਂ ਲੱਗਣੀਆਂ ਸ਼ੁਰੂ ਹੋਈਆਂ।
ਜੀ।
ਤੇ ਜੱਜ ਸਾਹਿਬ ਨੇ 29 ਮਈ ਨੂੰ ਇੱਕ ਆਰਡਰ ਕਰਤਾ ਕਿ ਜੀ ਇਹਨਾਂ ਦੀ ਸੈਲਰੀ ਰਿਲੀਜ਼ ਕੀਤੀ ਜਾਵੇ ਤੇ ਹਾਈ ਕੋਰਟ ਦੇ ਆਰਡਰ ਦੀ ਜਿਹੜੀ ਹੈਗੀ ਹੈ ਉਹਨੂੰ ਇੰਪਲੀਮੈਂਟ ਕੀਤਾ ਜਾਵੇ, ਹਾਂ, ਪਾਲਣਾ ਕੀਤੀ ਜਾਵੇ।
ਪਾਲਣਾ ਕੀਤੀ ਜਾਵੇ। ਠੀਕ ਹੈ ਜੀ।
ਤੇ ਜੀ ਉਹ ਛੁੱਟੀਆਂ ਆ ਗਈਆਂ ਵਿੱਚ, 1 ਤਰੀਕ ਤੋਂ 30 ਤਰੀਕ ਤੱਕ ਤੇ 30 ਜੂਨ ਤੱਕ ਛੁੱਟੀਆਂ ਸੀਗੀਆਂ ਹਾਈ ਕੋਰਟ ਦੇ ਵਿੱਚ।
ਜੀ।
ਤੇ DC madam ਨੇ ਜੀ ਫੇਰ ਵੀ ਕੋਈ ਇੰਪਲੀਮੈਂਟੇਸ਼ਨ ਨਹੀਂ ਕੀਤੀ। ਹੁਣ ਉਹ ਹਾਈ ਕੋਰਟ ਦੇ ਵਿੱਚ 1 ਤਰੀਕ ਸੀਗੀ 1/7 ਤਰੀਕ ਸੀਗੀ, ਤਾਂ 27th ਨੂੰ ਇੱਕ ਆਰਡਰ ਪਾਸ ਕਰਤਾ ਜੋ ਸਾਡੇ ਪੰਡਿਤ ਜੀ ਨੂੰ 30 ਤਰੀਕ ਨੂੰ ਹੈਂਡਓਵਰ ਕਰਤਾ ਕਿ ਜੀ ਹਾਈ ਕੋਰਟ ਦਾ ਕਿਉਂਕਿ ਆਰਡਰ ਹੋਇਆ ਇਸ ਕਰਕੇ ਅਸੀਂ ਤੁਹਾਨੂੰ 3 ਮਹੀਨੇ ਦੀ ਤਨਖਾਹ ਦੇ ਦਿੰਦੇ ਹਾਂ, ਬਾਕੀ ਦੇਖਾਂਗੇ।
ਜੀ, ਜੀ ਵੈਸੇ ਟੋਟਲ ਕਿੰਨੀ ਪੇ ਬਣਦੀ ਸੀਗੀ ਜੀ, ਕਿੰਨੇ ਮਹੀਨਿਆਂ ਦੀ ਬਣਦੀ ਸੀਗੀ?
ਸਰ, ਜਨਵਰੀ ਤੋਂ ਟਿਲ ਡੇਟ ਸਾਰੀ ਤਨਖਾਹ ਬਣਦੀ ਹੈ ਨਾ।
ਠੀਕ ਹੈ ਜੀ।
ਜਦੋਂ ਡਿਸਮਿਸਲ ਆਰਡਰ ਤੇ ਹੀ ਸਟੇ ਲੱਗ ਗਈ ਤਾਂ ਤੁਹਾਨੂੰ ਤਨਖਾਹ ਤਾਂ ਕੰਟੀਨਿਊਏਸ਼ਨ 'ਚ ਹੀ ਦੇਣੀ ਪੈਣੀ ਹੈ।
ਨੀਅਰ ਅਬਾਊਟ ਨੀਅਰ ਅਬਾਊਟ 5 ਮੰਥ ਹੋ ਗਏ।
ਉਹ ਕਹਿੰਦੇ ਜੀ ਨੀਅਰਲੀ 5 ਮੰਥ ਹੋ ਗਏ ਜੀ।
ਜੀ।
ਤੇ ਹਾਈ ਕੋਰਟ ਨੂੰ ਜਦੋਂ ਕੱਲ ਹੀਅਰਿੰਗ ਹੋਈ ਤਾਂ ਉਹਨਾਂ ਨੇ ਆ ਕੇ ਦੱਸਿਆ ਜੀ ਅਸੀਂ ਤਾਂ ਜੀ ਆਹ ਰਿਲੀਜ਼ ਕਰਤੀ ਹੈਗੀ 3 ਮਹੀਨੇ ਦੀ ਤਨਖਾਹ। ਤੇ ਮੈਂ ਜੱਜ ਸਾਹਿਬ ਨੂੰ ਪੁਆਇੰਟ ਆਊਟ ਕੀਤਾ ਕਿ ਜੱਜ ਸਾਹਿਬ, ਇਹਨਾਂ ਨੇ ਆ ਨੋਟਿਸ ਤਾਂ ਕਰਤਾ ਹੈਗਾ 27 ਤਰੀਕ ਨੂੰ, 30 ਤਰੀਕ ਨੂੰ ਮੈਨੂੰ ਰਿਸੀਵ ਵੀ ਕਰਾਤਾ ਹੈਗਾ, ਪਰ ਨਾ ਤਾਂ ਸੈਲਰੀ ਰਿਲੀਜ਼ ਕੀਤੀ ਹੈ, ਤੇ ਜੇ ਕਰਨੀ ਵੀ ਹੈਗੀ ਹੈ ਤਾਂ ਉਹ ਸਾਰੀ ਕਰਨ, ਇਹ 3 ਮਹੀਨੇ ਦੀ ਕਰਨ ਦਾ ਕੀ ਮਤਲਬ ਹੁੰਦਾ? ਤੇ ਇਹ ਚੀਜ਼ ਨੂੰ ਜੱਜ ਸਾਹਿਬ ਨੇ ਬੜਾ ਸਟਰੋਂਗਲੀ ਲਿੱਤਾ ਕਿ ਤੁਸੀਂ ਜੀ ਇੱਕ ਪੁਜਾਰੀ ਹੈਗਾ ਜਿਹੜਾ ਸਰਵਿਸ ਕਰ ਰਿਹਾ ਹੈਗਾ, ਜਿਹੜਾ ਸੇਵਾ ਕਰ ਰਿਹਾ ਹੈਗਾ ਮੰਦਿਰ, ਤੇ ਉਹਦੀ ਤੁਸੀਂ ਸੈਲਰੀ ਕਿਵੇਂ ਰੋਕ ਸਕਦੇ ਹੋ?
ਤੇ ਇਸ ਕਰਕੇ ਜੱਜ ਸਾਹਿਬ ਨੇ ਨਾਲੇ ਤਾਂ ਆਰਡਰ ਕਰਤੇ ਕਿ ਜੀ ਇਹਨਾਂ ਨੂੰ ਇਹਨਾਂ ਦੀ ਸੈਲਰੀ ਰਿਲੀਜ਼ ਕੀਤੀ ਜਾਏ ਪ੍ਰੋਪਰਲੀ, ਤੇ ਸੈਕੰਡਲੀ ਜਿਹੜੀ ਇਹਨਾਂ ਦੀ ਉਹ ਬਣਦੀ ਹੈਗੀ ਹੈ, ਸਰਵਿਸ ਬਣਦੀ ਹੈ, ਉਹ ਕਰਾਈ ਜਾਏ, ਇਹਨਾਂ ਨੂੰ ਜੁਆਇਨ ਕਰਾਇਆ ਜਾਏ, ਤੇ ਇਨ ਦਾ ਮੀਨ ਟਾਈਮ DC Patiala ਦੀ ਜਿਹੜੀ ਹੈਗੀ ਹੈ ਸੈਲਰੀ ਹੈਗੀ ਹੈ, ਉਹ ਵੀ ਸਟੇ ਕੀਤੀ ਜਾਵੇ।
ਉਹ ਵੀ ਫਰੀਜ਼ ਕਰਤੀ ਹੈ।
ਹਾਂਜੀ।
ਇਹ ਕਦੋਂ ਤੱਕ ਫਰੀਜ਼ ਕਰਨ ਦੇ ਹੁਕਮ ਹੈਗੇ ਨੇ? ਕਿੰਨਾ ਸਮਾਂ, ਕੋਈ ਸਮਾਂ ਵੱਧ ਕੀਤਾ ਗਿਆ ਇਸ ਬਾਰੇ?
ਸਰ, ਇਸ ਸਮਾਂ ਨਹੀਂ ਕੀਤਾ ਹੈਗਾ, ਨੈਕਸਟ ਡੇਟ 28/7 ਪਈ ਹੈਗੀ ਹੈ।
ਠੀਕ ਹੈ ਜੀ।
ਤਾਂ ਨੈਚੁਰਲ ਜਿਹੀ ਗੱਲ ਹੈ ਕਿ 28/7 ਤੋਂ ਪਹਿਲਾਂ ਪਹਿਲਾਂ DC ਨੂੰ ਕੰਪਲਾਈਂਸ ਕਰਨੀ ਪੈਣੀ ਹੈ ਹਾਈ ਕੋਰਟ ਆਰਡਰ ਦੀ।
ਠੀਕ। ਜਿੰਨਾ ਵੀ ਤੁਹਾਡਾ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਮੈਟਰ ਚੱਲਿਆ, ਇਹ ਸਾਰੇ ਦੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਕੋਈ ਵਕੀਲ ਸਾਹਮਣੇ ਆਏ ਜਾਂ ਕੋਈ ਪੱਖ ਰੱਖਣ ਸਾਹਮਣੇ ਆਇਆ?
ਸਟੇਟ ਹੀ ਡਿਫੈਂਡ ਕਰ ਰਹੀ ਹੈ ਜੀ ਉਹਨਾਂ ਨੂੰ।
ਹਾਂਜੀ।
ਹਾਂਜੀ, ਜਿਹੜੇ AG ਹੈਗੇ ਆ ਇਸ਼ਾਨ ਕੌਸ਼ਲ ਜੀ, ਉਹੀ ਪੇਸ਼ ਹੋਏ ਆ।
ਉਹੀ ਪੇਸ਼ ਹੋਏ ਆ।
ਹਾਂਜੀ।
ਇਹ ਜਿਹੜੇ ਲਾਸਟ ਆਰਡਰ ਮਾਨਯੋਗ ਹਾਈ ਕੋਰਟ 'ਚ ਹੋਏ ਆ, ਇਹ ਕਿਹਨਾਂ ਦੇ ਕੋਰਟ 'ਚ ਹੋਏ ਨੇ?
ਇਹ ਜਸਟਿਸ ਪੰਕਜ ਜੈਨ ਦੀ ਕੋਰਟ 'ਚ ਹੋਏ ਜੀ।
ਪੰਕਜ ਜੈਨ ਜੀ ਦੀ ਹੋਈ ਹੈ। ਤੇ ਪੰਕਜ ਜੈਨ ਜੀ ਦਾ ਲਾਸਟ ਫੈਸਲਾ ਇਹ ਹੈ ਕਿ ਨੈਕਸਟ ਜਿਹੜੀ ਇਹਨਾਂ ਦੀ ਡੇਟ ਹੈਗੀ ਪੇਸ਼ੀ ਦੀ, ਉਸ ਤੋਂ ਪਹਿਲਾਂ ਪਹਿਲਾਂ ਪੇ ਕਲੀਅਰ ਕੀਤੀ ਜਾਵੇ ਤੇ ਜੁਆਇਨ ਕਰਵਾਇਆ ਜਾਵੇ। ਇਹੀ ਰੂਲ
ਹਾਂਜੀ, ਕਿ ਹਾਈ ਕੋਰਟ ਦੇ ਆਰਡਰ ਦੀ ਪਾਲਣਾ ਕੀਤੀ ਜਾਏ।
ਤੇ ਪਾਲਣਾ ਕੀਤੀ ਜਾਵੇ। ਤੇ ਇਹਦੇ ਤੇ ਕੋਈ ਰਿਐਕਸ਼ਨ ਹੋਇਆ? ਕਿਉਂਕਿ ਇਹ ਮੇਰੇ ਖਿਆਲ ਕੱਲ੍ਹ ਸ਼ਾਮ ਦਾ ਹੈਗਾ ਆਰਡਰ ਇਹ।
ਸਰ, ਇਹ ਕੱਲ੍ਹ ਦਾ ਆਰਡਰ ਹੈਗਾ, ਪਰ ਹਾਲੇ ਕੋਈ ਇਸ ਤੇ ਕਾਰਵਾਈ ਨਹੀਂ ਹੋਈ ਹੈਗੀ ਇਸ ਆਰਡਰ ਤੇ।
ਠੀਕ ਹੈ। ਤੇ ਸੂਰਵੀਰ ਜੀ ਦਾ ਕੀ ਕਹਿਣਾ ਹੈਗਾ ਇਸ ਸਾਰੇ ਦੇ ਉੱਪਰ? ਉਹ ਤੁਹਾਡੇ ਕਲਾਇੰਟ ਨੇ ਵੀ, ਉਹ ਸੰਤੁਸ਼ਟ ਨੇ ਜੋ ਹੋ ਰਿਹਾ ਹੈਗਾ ਮਾਨਯੋਗ ਹਾਈ ਕੋਰਟ ਵੱਲੋਂ?
ਉਹ ਹਾਈ ਕੋਰਟ ਦੇ ਆਰਡਰ ਤੋਂ ਬਿਲਕੁਲ ਸੰਤੁਸ਼ਟ ਨੇ ਜੀ ਉਹ।
ਠੀਕ, ਠੀਕ। ਬਿਲਕੁਲ, ਧੰਨਵਾਦ ਜੀ। ਅੱਗੇ ਇਸ ਤੋਂ ਕੋਈ ਹੋਰ ਜਾਣਕਾਰੀ ਲੈਣੀ ਹੋਵੇਗੀ ਤਾਂ ਤੁਹਾਡੇ ਨਾਲ ਸੰਪਰਕ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਓਕੇ, ਜੈ ਮਾਤਾ ਦੀ।
ਜੈ ਮਾਤਾ।